ਵਾਲਾ ਵੱਧ ਬੰਦਾ ਜਿੱਦਣ ਮੈਨੂੰ ਮਿਲਦਾ, ਉਹ ਉਦਣ ਇਹ ਲੱਗਦਾ ਵੀ ਯਾਰ ਮੈਂ ਤੇ ਕੁਝ ਵੀ ਨਹੀਂ, ਇਹਦੀ ਜ਼ਿੰਦਗੀ 'ਚ ਸਕੂਨ ਕਿੰਨਾ। ਪੈਸੇ ਕਰਕੇ ਨਹੀਂ, ਪ੍ਰਾਪਰਟੀਆਂ ਕਰਕੇ ਨਹੀਂ, ਜਾਇਦਾਦਾਂ ਕਰਕੇ ਨਹੀਂ, ਮੈਂ ਲਗਜ਼ਰੀ ਲਾਈਫ ਵੇਖੀ ਸਾਰੀ ਜ਼ਿੰਦਗੀ। ਮੈਂ ਪੱਚੀ ਸਾਲ ਵਿੱਚ ਲਗਜ਼ਰੀ ਵੇਖੀ, ਹਮੇਸ਼ਾ ਵੱਡੇ ਜਹਾਜ਼ਾਂ ਵਿੱਚ ਸਫ਼ਰ ਕੀਤਾ, ਬਿਜ਼ਨਸ ਕਲਾਸ, ਫਸਟ ਕਲਾਸ 'ਚ ਬਹਿ ਕੇ ਗਿਆ, ਵੱਡੀਆਂ ਵੱਡੀਆਂ ਗੱਡੀਆਂ ਵਿੱਚ ਮੈਂ ਬੈਠਾ, ਕਮੀ ਕਦੇ ਨਹੀਂ ਵੇਖੀ। ਵਿਦੇਸ਼ਾਂ ਵਿੱਚ ਵੀ ਜਾਣਾ, ਹਰ ਤਰ੍ਹਾਂ ਕਈਆਂ ਬੰਦਿਆਂ ਨੇ ਮੇਰੇ ਲਈ ਗੱਡੀਆਂ ਖਰੀਦ ਖਰੀਦ ਰੱਖੀਆਂ ਵੀ ਭਾਈ ਸਾਹਿਬ ਆਉਣਗੇ, ਇਹ ਉਹਨਾਂ ਦੀ ਗੱਡੀ ਹੈ, ਉਹਦੇ 'ਚ ਬੈਠਣਗੇ, ਆਹ ਕਮਰਾ ਉਹਨਾਂ ਦਾ, ਇਹਦੇ 'ਚ ਰਹਿਣਗੇ, ਆਹ ਬੈੱਡ ਉਹਨਾਂ ਦਾ, ਆਹ ਕਮਰਾ ਉਹਨਾਂ ਦਾ, ਉਹਨਾਂ ਦੇ ਮਾਸਟਰ ਬੈੱਡਰੂਮ ਅਗਲੇ ਨੇ ਸਾਡੇ ਲਈ ਛੱਡ ਰੱਖੇ ਆ ਵੀ ਤੁਸੀਂ ਆਓ ਮਹੀਨਾ ਰਹੋ ਸਾਡੇ ਘਰ ਬੈਠੋ। ਮਤਲਬ ਜਿਹਨੂੰ ਲਗਜ਼ਰੀ ਕਹਿੰਦੇ ਆ, ਉਹ ਸਾਰੇ ਤਰ੍ਹਾਂ ਦੀ ਲਾਈਫ ਵੇਖੀ ਹੈ, ਜੀ ਕੇ ਵੇਖੀ ਹੈ। ਪਰ ਬੰਦਾ ਇਹਨਾਂ ਚੀਜ਼ਾਂ ਨਾਲ ਵੱਡਾ ਨਹੀਂ ਬਣਦਾ, ਯਾਦ ਰੱਖਣਾ। ਵੱਡਾ ਬੰਦਾ ਉਹ ਹੈ ਇਹਦੀ ਜ਼ਿੰਦਗੀ ਵਿੱਚ ਸਕੂਨ ਕਿੰਨਾ ਹੈ, ਇਸ ਬੰਦੇ ਦੀ ਜ਼ਿੰਦਗੀ 'ਚ ਸ਼ਾਂਤੀ ਕਿੰਨੀ ਹੈ, ਇਸ ਬੰਦੇ ਦੀ ਜ਼ਿੰਦਗੀ 'ਚ ਠਹਿਰਾਵ ਕਿੰਨਾ ਹੈ, ਇਸ ਬੰਦੇ ਦੀ ਜ਼ਿੰਦਗੀ 'ਚ ਟਿਕਾ ਕਿੰਨਾ ਹੈ। ਵੱਡਾ ਬੰਦਾ ਉਦੋਂ ਬਣਦਾ ਵੀਰੋ, ਸਕੂਨ ਵਾਲਾ ਬੰਦਾ ਕੌਣ ਹੈ? ਨਹੀਂ ਤੇ ਵੱਡੇ ਵੱਡੇ ਜੋ ਦੀਸਹਿ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ? ਕਹਿੰਦੇ ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ। ਭੂਮੀਆਂ ਭੂਮ ਉੱਪਰ ਨਿਤ ਲੂਝੈ, ਮਾਇਆ ਪਿੱਛੇ ਲੜਦੇ ਲੋਕ, ਜ਼ਮੀਨਾਂ ਪਿੱਛੇ ਛੋੜ ਚੱਲੇ ਤ੍ਰਿਸ਼ਨਾ ਨਹੀਂ ਬੁੱਝ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਕਹਿੰਦੇ ਤੱਤ ਕੱਢਦੇ ਆ, ਨਿਚੋੜ ਕੇ ਕੱਢ ਕੇ ਦੱਸਦੇ ਆ ਕਿ ਸਭ ਤੋਂ ਜ਼ਰੂਰੀ ਹੈ ਬੰਦੇ ਕੋਲੇ ਸਮਝ ਹੋਵੇ, ਗਿਆਨ ਹੋਵੇ। ਬਿਨ ਹਰ ਭਜਨ, ਹਰੀ ਦਾ ਭਜਨ ਹੋਵੇ। ਭਜਨ ਦਾ ਮਤਲਬ ਅੱਖਾਂ ਬੰਦ ਕਰਕੇ ਬਹਿਣਾ, ਵਾਹਿਗੁਰੂ ਵਾਹਿਗੁਰੂ ਕਰਨਾ ਨਹੀਂ। ਭਜਨ ਦਾ ਮਤਲਬ ਕੁਦਰਤ ਦੇ ਮੁਤਾਬਕ ਚੱਲਣਾ ਹੈ, ਨਿਯਮਾਂ ਵਿੱਚ ਚੱਲਣਾ ਭਜਨ ਹੁੰਦਾ ਹੈ। ਤੁਸੀਂ ਲਾਅ ਆਫ ਨੇਚਰ ਨੂੰ ਸਮਝੋ, ਕੁਦਰਤ ਨੂੰ ਸਮਝੋ, ਨੈਚੁਰਲ ਐਕਟ ਨੂੰ ਸਮਝੋ, ਉਹਦੇ ਅੰਡਰ ਚੱਲਣਾ ਸ਼ੁਰੂ ਕਰ ਦਿਓ, ਜ਼ਿੰਦਗੀ ਬੜੀ ਸੋਹਣੀ ਬਣ ਜਾਂਦੀ ਹੈ। ਤੇ ਮੈਂ ਜ਼ਿੰਦਗੀ ਵਿੱਚ ਜਿਸ ਬੰਦੇ ਨੂੰ ਬਹੁਤ ਸਕੂਨ ਵਿੱਚ ਵੇਖਦਾ ਵੀ ਬੜਾ ਸਕੂਨ ਹੈ ਇਹਦੀ ਲਾਈਫ ਵਿੱਚ। ਸਕੂਨ ਬੰਦੇ ਦੇ ਜਦੋਂ ਅੰਦਰ ਹੁੰਦਾ ਉਹਦੇ ਚਿਹਰੇ ਤੇ ਵੀ ਝਲਕਦਾ ਸਕੂਨ, ਖੇੜਾ ਬੰਦੇ ਦੇ ਚਿਹਰੇ ਤੇ ਝਲਕਦਾ ਹੈ। ਮਨ ਵਿੱਚ ਸਕੂਨ ਹੋਣਾ ਚਾਹੀਦਾ। ਤੇ ਜਿਹੜੀ ਚੀਜ਼ ਮੇਰੀ ਸਕੂਨ ਮੇਰਾ ਸਕੂਨ ਖਤਮ ਕਰਦੀ ਹੈ, ਉਹ ਸਾਨੂੰ ਬਰਦਾਸ਼ਤ ਨਹੀਂ। ਮਨ ਦਾ ਸਕੂਨ ਜਿਹੜੀ ਚੀਜ਼ ਨਾਲ ਜਾਂਦਾ ਹੈ ਨਾ, ਉਹ ਉਹ ਨਹੀਂ ਝੱਲ ਹੁੰਦਾ। ਜਿਵੇਂ ਸਿਆਣੇ ਕਹਿੰਦੇ ਨੇ, ਭੱਠ ਪਵੇ ਸੋਨਾ ਜਿਹੜਾ ਕੰਨਾਂ ਨੂੰ ਖਾਵੇ।
ਕਈ ਕਈ ਸੋਨਾ ਕੰਨਾਂ ਨੂੰ ਖਾਂਦਾ ਹੈ ਨਾ, ਕੰਨਾਂ ਨੂੰ ਖਾਣਾ ਕੀ ਹੁੰਦਾ? ਕਈ ਬੀਬੀਆਂ ਸੋਨਾ ਪਾਉਂਦੀਆਂ ਨੇ, ਹੌਲੀ ਹੌਲੀ ਉਹ ਕੰਨ ਹੀ ਪਾਟ ਜਾਂਦਾ, ਫਿਰ ਨਵੇਂ ਥਾਂ ਤੋਂ ਵਿੰਨਣਾ ਪੈਂਦਾ ਹੈ। ਤੇ ਜੇ ਕੰਨ ਹੀ ਪਾਟੀ ਜਾਵੇ, ਥੱਲੇ ਲਮਕੀ ਜਾਵੇ ਲਮਕੀ ਜਾਵੇ, ਲਾਹ ਕੇ ਪਰਾਂ ਸਿੱਟੋ, ਭੱਟ ਪਵੇ ਸੋਨਾ, ਕੰਨ ਹੀ ਖਾ ਗਿਆ। ਟੁਕੜੇ ਦੋ, ਇੱਕ ਇੱਕ ਕੰਨ ਦੇ ਦੋ ਟੁਕੜੇ ਜੇ ਬਣ ਗਏ, ਦੋ ਦੋ ਬਣ ਗਏ। ਹੁਣ ਆਪਣੇ ਇੱਕ ਹੈ। ਕਈਆਂ ਬੀਬੀਆਂ ਦਾ ਸੋਨਾ ਐ ਥੱਲੇ ਲੰਘ ਗਿਆ, ਦੋ ਹੋ ਗਏ, ਕੰਨ ਇਦਾਂ ਬਣ ਗਿਆ। ਤੇ ਫਾਇਦਾ ਕੀ ਹੋਇਆ? ਲਾਹ ਦਿਓ। ਤੇ ਜਿਹੜੀ ਚੀਜ਼ ਤੁਹਾਡਾ ਸਕੂਨ ਖਤਮ ਕਰੇ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਲਾਹ ਦਿਓ, ਖਤਮ ਕਰ ਦਿਓ। ਜਿਹੜੀ ਗੱਡੀ ਤੰਗ ਕਰੇ ਵੇਚ ਦਿਓ, ਜਿਹੜੀ ਮੱਝ ਗਾਂ ਤੰਗ ਕਰੇ ਵੇਚ ਦਿਓ। ਤੇ ਮਾਫ ਕਰਨਾ, ਜਿਹੜਾ ਰਿਸ਼ਤਾ ਲੋੜ ਤੋਂ ਵੱਧ ਤੈਨੂੰ ਤੰਗ ਕਰ ਰਿਹਾ, ਅੱਡ ਅੱਡ ਹੋ ਜਾਓ, ਅਲੱਗ ਹੋ ਜਾਓ। ਹਰ ਹਰ ਹਾਲਤ ਆਪਣਾ ਸਕੂਨ ਨਾ ਖਤਮ ਹੋਣ ਦਿਓ, ਜਿੱਥੇ ਵੀ ਤੁਸੀਂ ਖੜੇ। ਹੁਣ ਕਈ ਵਾਰੀ ਤੁਸੀਂ ਜਦੋਂ ਫਰਜ਼ ਨਹੀਂ ਨਿਭਾਉਂਦੇ, ਸਕੂਨ ਫਿਰ ਵੀ ਚਲੇ ਜਾਂਦਾ। ਜਦੋਂ ਤੁਸੀਂ ਡਿਊਟੀ ਆਪਣੀ ਨਹੀਂ ਕਰਦੇ, ਫਰਜ਼ ਨਹੀਂ ਨਿਭਾਉਂਦੇ, ਜ਼ਿੰਮੇਵਾਰੀ ਨਹੀਂ ਨਿਭਾਉਂਦੇ, ਫਿਰ ਵੀ ਬੰਦੇ ਦਾ ਸਕੂਨ ਚਲੇ ਜਾਂਦਾ। ਆਪਣੇ ਜਿੰਨੀਆਂ ਜ਼ਿੰਮੇਵਾਰੀਆਂ, ਮੈਂ ਹਮੇਸ਼ਾ ਹੀ ਕਹਿੰਦਾ, ਆਪਣੇ ਫਰਜ਼ ਵਧੀਆ ਨਿਭਾਓ, ਸਕੂਨ ਆਏਗਾ ਮਨ। ਮੈਂ ਪਰਸੋਂ ਚੌਥੇ ਆ ਅਜਨਾਲੇ ਘਟਨਾ ਵਾਪਰੀ, ਉਹਦੇ ਬਾਰੇ ਬੋਲਿਆ ਸੀ, ਸੁਣਿਆ ਹੋਏਗਾ, ਸੁਣਿਆ ਸੀ ਸਾਰਿਆਂ। ਹੁਣ ਉਹ ਉੱਥੇ ਹੋਇਆ ਕੁਛ ਤੇ ਸਾਰੇ ਹੀ ਤੱਤੇ ਤੱਤੇ ਨੇ। ਤੱਤੇ ਬੰਦਿਆਂ ਦੇ ਨਾਲ ਪੰਗਾ ਲੈਣਾ ਸੌਖਾ ਨਹੀਂ। ਤੁਹਾਨੂੰ ਜੇ ਤਵੀ ਤੇ ਹੱਥ ਲਾਓਗੇ ਤੇ ਸੜ ਜਾਣੀ, ਤੱਤੇ ਸਰੀਏ ਨਾਲ ਹੱਥ ਲਾਓਗੇ ਸੜ ਜਾਣਾ। ਤੇ ਜਦੋਂ ਤੁਸੀਂ ਤੱਤੇ ਬੰਦਿਆਂ ਨੂੰ ਹੱਥ ਪਾਉਂਦੇ ਹੋ ਤੇ ਤੱਤੇ ਬੰਦੇ ਵੀ ਤੁਹਾਨੂੰ ਸਾੜਦੇ ਨੇ। ਗਰਮ ਖਿਆਲੀ ਬੰਦੇ ਨੇ ਨਾ ਜਿਹੜੇ, ਗਰਮ ਖਿਆਲੀਆਂ ਨਾਲ ਪੰਗਾ ਲਾਓਗੇ ਤੇ ਸਾੜਦੇ ਆ। ਤੱਤਿਆਂ ਨਾਲ ਪੰਗਾ ਨਹੀਂ ਲਈਦਾ। ਪਰ ਸਕੂਨ ਚਲੇ ਜਾਂਦਾ ਹੈ ਜੇ ਤੁਸੀਂ ਲੋੜ ਪੈਣ ਤੇ ਸੱਚ ਨਾ ਬੋਲੇ, ਆਪਣੀ ਗੱਲ ਨਾ ਕਹੀ, ਉਥਲ ਪੁੱਥਲ ਮੱਚਦੀ ਹੈ। ਮੈਨੂੰ ਬੋਲ ਕੇ ਦੱਸੋ, ਸਾਰੇ ਬੰਦੇ ਮਾਈਕ 'ਚ ਬੋਲ ਸਕਦੇ ਨੇ? ਨਹੀਂ, ਸਾਰੇ ਨਹੀਂ ਬੋਲ ਸਕਦੇ। ਕੀ ਸਾਰਿਆਂ ਨੂੰ ਸਾਰੇ ਸੁਣਦੇ ਨੇ? ਨਹੀਂ ਸੁਣਦੇ। ਪਰ ਜੇ ਤੁਹਾਨੂੰ ਲੋਕ ਸੁਣ ਵੀ ਲੈਣ ਮਾੜਾ ਮੋਟਾ, ਤੁਹਾਨੂੰ ਮਾੜੀ ਮੋਟੀ ਆਪਣੀ ਗੱਲ ਕਹਿਣੀ ਵੀ ਆਉਂਦੀ ਹੋਵੇ, ਫਿਰ ਜਿਹੜੀ ਠੀਕ ਹੋਵੇ ਕਹਿ ਦਿਓ। ਇਹਦੇ 'ਚ ਕੋਈ ਸ਼ੱਕ ਨਹੀਂ, ਤੁਹਾਨੂੰ ਚੰਗਾ ਵੀ ਕਹਿਣ ਵਾਲੇ ਹੋਣਗੇ ਤੇ ਗਾਲਾਂ ਵੀ ਬੜਿਆਂ ਨੇ ਕੱਢਣੀਆਂ ਨੇ, ਬੜਾ ਕੁਝ ਬੋਲਣਾ। ਪਰ ਤੁਸੀਂ ਆਪਣੀ ਗੱਲ ਕਹੋ, ਆਪਣਾ ਫਰਜ਼ ਨਿਭਾ ਦਿਓ। ਮੇਰੀ ਡਿਊਟੀ ਹੈ ਮੈਂ ਨਿਭਾਤੀ, ਮੇਰਾ ਫਰਜ਼ ਹੈ ਮੈਂ ਨਿਭਾਤਾ, ਮੇਰੀ ਜ਼ਿੰਮੇਵਾਰੀ ਹੈ ਮੈਂ ਨਿਭਾਤੀ।
ਮੈਂ ਆਪਣਾ ਕੰਮ ਕਰ ਦਿੱਤਾ, ਬੀਬੀ ਨੇ ਰੋਟੀ ਪਕਾਤੀ, ਸਬਜ਼ੀ ਬਣਾਤੀ, ਸਾਰਾ ਕੁਝ ਤਿਆਰ ਕਰਕੇ ਰੱਖਤਾ, ਆਪਣਾ ਫਰਜ਼ ਨਿਭਾਤਾ, ਕੋਈ ਖਾਵੇ ਕੋਈ ਨਾ ਖਾਵੇ, ਮੈਂ ਆਪਣਾ ਨਿਭਾਤਾ। ਹੁਣ ਸਾਡੇ ਇੱਥੇ ਲੰਗਰ ਚੱਲਦਾ, ਫਰਜ਼ ਬਣ ਅਸੀਂ ਨਿਭਾਤਾ, ਪ੍ਰਸ਼ਾਦੇ ਲਾਏ ਪਏ ਐ, ਰੋਟੀ ਬਣੀ ਪਈ ਐ, ਕੜ੍ਹੀ ਬਣੀ ਹੋਣੀ ਐ, ਸਬਜ਼ੀ ਚਾਵਲ ਬਣੇ ਹੋਏ ਐ, ਅਸੀਂ ਆਪਣਾ ਫਰਜ਼ ਨਿਭਾ ਕੇ ਬੈਠੇ ਆ। ਤੁਹਾਡੀ ਮਰਜ਼ੀ ਹੋਈ ਖਾਣਾ ਹੋਇਆ ਖਾ ਲਿਓ, ਨਹੀਂ ਖਾਣਾ ਹੋਇਆ ਐਂ ਚਲੇ ਜਾਇਓ। ਮੈਂ ਆਪਣੀ ਗੱਲ ਤੁਹਾਨੂੰ ਸੁਣਾਤੀ, ਧੱਕੇ ਨਾਲ ਕਿਸੇ ਨੂੰ ਸੁਣਾਇਆ ਨਹੀਂ ਜਾ ਸਕਦਾ, ਧੱਕੇ ਨਾਲ ਕਿਸੇ ਨੂੰ ਖਵਾਇਆ ਨਹੀਂ ਜਾ ਸਕਦਾ, ਧੱਕੇ ਨਾਲ ਕਿਸੇ ਨੂੰ ਮਨਾਇਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਧੱਕੇ ਨਾਲ ਕਿਸੇ ਨੂੰ ਬਦਲਿਆ ਨਹੀਂ ਜਾ ਸਕਦਾ। ਮੇਰੀ ਆਪਣੀ ਸੋਚ ਹੈ, ਮੈਂ ਆਪਣਾ ਫਰਜ਼ ਨਿਭਾਤਾ। ਜਦੋਂ ਹੁਣ ਸਾਡੇ ਲਾਂਗਰੀ ਬੜੇ ਸੌਖੇ ਬੈਠੇ ਐ, ਕਹਿੰਦੇ ਚਲੋ ਪੱਕਿਆ ਪਿਆ ਭਾਈ, ਨਹੀਂ ਕੋਈ ਖਾਏਗਾ ਤੇ ਸ਼ਾਮ ਨੂੰ ਖਾ ਲੈਣਗੇ, ਨਹੀਂ ਖਾਣਗੇ ਸਿੱਟ ਦਿਆਂਗੇ, ਡੰਗਰਾਂ ਨੂੰ ਪਾ ਦਿਆਂਗੇ, ਪਰ ਅਸੀਂ ਰਿਲੈਕਸ ਬੈਠੇ ਆ। ਪਰ ਦੱਸੋ ਇਧਰੋਂ ਸਮਾਪਤੀ ਹੋਣ ਵਾਲੀ ਹੈ ਤੇ ਲੰਗਰ ਪੱਕਿਆ ਨਾ ਹੋਵੇ, ਉਹਨਾਂ ਨੂੰ ਕਹੋ ਸਕੂਨ ਨਾਲ ਬਹਿ ਸਕਦੇ ਹੋ, ਲਾਂਗਰੀ ਬਹਿ ਜਾਣਗੇ ਸਕੂਨ ਨਾਲ। ਸਬਜ਼ੀ ਵੀ ਨਹੀਂ ਬਣੀ, ਲੰਗਰ ਵੀ ਨਹੀਂ, ਪ੍ਰਸ਼ਾਦੇ ਵੀ ਨਹੀਂ ਪੱਕੇ ਤੇ ਚਾਵਲ ਵੀ ਨਹੀਂ ਬਣੇ ਤੇ ਸਾਰੇ ਭਾਂਡੇ ਖਾਲੀ ਪਏ ਹੋਣ, ਸਮਾਪਤੀ ਹੋਣ ਵਾਲੀ ਹੈ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਏਗੀ ਕਿ ਨਹੀਂ ਪਈ ਹੋਏਗੀ? ਉਹਨਾਂ ਨੂੰ ਕਹੋ ਲਓ ਤੁਹਾਨੂੰ ਸਿਮਰਨ ਕਰਾਈਏ, ਸ਼ਾਂਤ ਕਰੀਏ, ਹੋ ਜਾਣਗੇ ਸ਼ਾਂਤ। ਉਹਨਾਂ ਨੇ ਫਰਜ਼ ਨਹੀਂ ਨਿਭਾਇਆ ਆਪਣਾ, ਹੁਣ ਫਰਜ਼ ਨਿਭਾ ਕੇ ਬੈਠੇ ਆ, ਕੋਈ ਖਾਵੇ ਕੋਈ ਨਾ ਖਾਵੇ, ਆਪਣਾ ਨਿਭਾ ਕੇ ਐ ਬੈਠੇ ਚੌਂਕੜੇ ਮਾਰ ਕੇ ਵੀ ਆਉਣਗੇ ਖਵਾ ਦਿਆਂਗੇ, ਜਿਹੜਾ ਨਹੀਂ ਆਊਗਾ ਤੇ ਨਾ ਸਹੀ, ਸਾਡੇ ਵੱਲੋਂ ਤੇ ਪੱਕਿਆ ਪਿਆ। ਫਰਜ਼ ਨਿਭਾਉਣ ਨਾਲ ਸਕੂਨ ਮਿਲਦਾ। ਹੁਣ ਮੈਂ ਆਪਣੀ ਗੱਲ ਕਹਿਤੀ ਹੈ, ਕੋਈ ਸੁਣੇ ਚਾਹੇ ਨਾ, ਜਿਹਨੂੰ ਚੰਗੀ ਲੱਗਦੀ ਹੈ ਠੀਕ ਹੈ, ਜਿਹਨੂੰ ਨਹੀਂ ਚੰਗੀ ਲੱਗਦੀ ਤਾਂ ਠੀਕ ਹੈ। ਕੋਈ ਲਾਈਕ ਕਰ ਦੇਗਾ, ਉਹ ਗਾਲ ਕੱਢ ਦੇਗਾ, ਕਰ ਲਵੇ। ਇੱਕ ਕਮੈਂਟ ਕਰੇਗਾ ਵਾਹ ਜੀ ਵਾਹ, ਦੂਜਾ ਕਹੇਗਾ ਤੇ ਬਕਵਾਸ ਹੈ, ਠੀਕ ਹੈ, ਹਰ ਇੱਕ ਦੀ ਮਰਜ਼ੀ ਹੈ। ਹੁਣ ਕਿਸੇ ਨੂੰ ਮਿਰਚ ਘੱਟ ਪਸੰਦ ਹੈ, ਕਿਸੇ ਨੂੰ ਮਸਾਲਾ ਨਹੀਂ ਪਸੰਦ, ਕਿਸੇ ਨੂੰ ਕੜ੍ਹੀ ਨਹੀਂ ਪਸੰਦ, ਕਿਸੇ ਨੂੰ ਜ਼ਿਆਦਾ ਹੀ ਪਸੰਦ ਹੈ। ਹੁਣ ਕੀ ਕਰੀਏ ਭਾਈ? ਹੁਣ ਕੋਈ ਤੇਰੇ ਲਈ ਹੁਣ ਮੁਰਗੇ ਦੀਆਂ ਟੰਗਾਂ ਤੇ ਲਿਆਉਣੋਂ ਰਹੇ ਅਸੀਂ, ਲੈਗ ਪੀਸ ਤੇ ਆਉਣੇ ਨਹੀਂ ਲੰਗਰ 'ਚ, ਤੂੰ ਲੈਗ ਪੀਸ ਭਾਲਦਾ। ਫਿਰ ਆਪਾਂ ਕਹਾਂਗੇ ਵੀ ਲੈਗ ਪੀਸ ਖਾਣੇ ਨੇ, ਤੂੰ ਜਾ ਮਰ ਉੱਥੇ, ਜਿੱਥੋਂ ਮਿਲਦੇ ਨੇ ਉੱਥੇ ਖਾ ਲੈ, ਇਹੀ ਕਹਾਂਗੇ ਆਪਾਂ। ਹੁਣ ਤੇਰੀ ਚੁਆਇਸ ਹੀ ਹੋਰ ਹੈ, ਮੈਂ ਕੀ ਕਰਾਂ? ਸਾਡੇ ਕੋਲ ਸਾਡੇ ਕੋਲ ਕੁਝ ਹੋਰ ਹੈ, ਕਿਸੇ ਕੋਲੋਂ ਕੁਝ ਹੋਰ ਮਿਲਦਾ, ਤੂੰ ਉੱਥੋਂ ਲੈ ਲੈ। ਕਿਸੇ ਨੂੰ ਕਿਸੇ ਨੇ ਬੰਨਿਆ ਨਹੀਂ, ਕਿਸੇ ਨੂੰ ਕਿਸੇ ਨੇ ਰੋਕਿਆ ਨਹੀਂ। ਹਰ ਇੱਕ ਦਾ ਆਪਣਾ ਆਪਣਾ ਲਾਈਫ ਸਟਾਈਲ ਹੈ, ਆਪਣਾ ਆਪਣਾ ਢੰਗ ਹੈ, ਆਪਣਾ ਆਪਣਾ ਤਰੀਕਾ ਹੈ, ਤੇ ਜਿੰਨੇ ਜਿੰਨੂੰ ਲੱਭਣਾ ਲੱਭ ਲੈਣਾ।
ਗੁਰੂ ਨਾਨਕ ਪਾਤਸ਼ਾਹ ਤੁਸੀਂ ਚਲੇ ਜਾਓਗੇ, ਦੁਬਾਰਾ ਤੁਸੀਂ ਕਦੇ ਆਓਗੇ, ਮੰਨ ਲਓ ਤੁਹਾਡੇ ਵਾਲੀ ਸੋਚ ਹੋਏਗੀ, ਤੁਹਾਨੂੰ ਲੱਭਾਂਗੇ ਕਿਵੇਂ? ਮਹਾਰਾਜ ਕਹਿੰਦੇ ਜਿਨ੍ਹਾਂ ਨੇ ਲੱਭਣਾ ਹੋਇਆ ਲੱਭ ਲੈਣਗੇ, ਜਿਨ੍ਹਾਂ ਲੱਭਣਾ ਹੋਇਆ ਉਹਨਾਂ ਨੇ ਲੱਭ ਹੀ ਲੈਣਾ। ਠੇਕੇ ਵਾਲਿਆਂ ਨੇ ਠੇਕਿਆਂ ਵਾਲਿਆਂ ਕੋਲ ਜਾ ਬਹਿਣਾ। ਜਿਹੜੇ ਹੁਣ ਭੁੱਕੀ ਖਾਂਦੇ ਆ, ਕੀ ਭੁੱਕੀ ਖਾਣ ਵਾਲੇ ਉਹਨਾਂ ਨੂੰ ਲੱਭਦੇ ਨਹੀਂ ਕਿੱਥੇ ਜਹਾਜ਼ ਉਤਰਦਾ? ਉਹਨਾਂ ਨੂੰ ਪਤਾ ਨਹੀਂ। ਪਹਿਲਾਂ ਘੋੜੀਆਂ ਦੇ ਉੱਤੇ ਆਉਂਦੇ ਹੁੰਦੇ ਸੀ ਘੋੜ, ਮੈਨੂੰ ਨਿੱਕੇ ਹੁੰਦਿਆਂ ਯਾਦ ਹੈ ਵੀ ਵੀਹ ਬਾਈ ਪੱਚੀ ਸਾਲ ਪਹਿਲਾਂ ਘੋੜੀ ਵਾਲਾ ਫਿਰਦਾ ਹੁੰਦਾ ਸੀ, ਉਹ ਭੁੱਕੀ ਪੱਕੀ ਲੈ ਕੇ ਆਉਂਦੇ ਸੀ, ਕਹਿੰਦੇ ਜਹਾਜ਼ ਉਤਰਿਆ, ਉਹਨੂੰ ਜਹਾਜ਼ ਉਤਰਿਆ ਕਹਿੰਦੇ ਸੀ। ਗੱਲ ਵੀ ਸੱਚੀ ਹੈ, ਜਿਹੜੇ ਖਾ ਲੈਂਦੇ ਸੀ ਫਿਰ ਜਹਾਜ਼ ਹੀ ਚੜ੍ਹਦੇ ਸੀ। ਸੁਰਤ ਕਰਕੇ ਉਡਾਰੀਆਂ ਹੀ ਮਾਰਦੇ ਹੋਣਗੇ, ਇਹਨਾਂ ਦੇ ਕਹਿਣ ਮੁਤਾਬਕ ਆਪਾਂ ਕਦੇ ਖਾ ਕੇ ਨਹੀਂ ਵੇਖੇ। ਪਰ ਹੁਣ ਭੁੱਕੀਆਂ ਵਾਲੇ ਕੀ ਲੱਭ ਨਹੀਂ ਲੈਂਦੇ? ਤੇ ਜਿਨ੍ਹਾਂ ਨੇ ਕਾਲੀ ਨਾਗਣੀ ਖਾਣੀ ਹੈ ਕੀ ਮਿਲਦੀ ਨਹੀਂ ਉਹਨਾਂ ਨੂੰ? ਜਿੱਥੋਂ ਮਰਜ਼ੀ ਲੱਭ ਲੈਣ, ਆਪਣਾ ਯਾਰ ਬੇਲੀ ਲੱਭ ਹੀ ਲੈਂਦੇ। ਤੇ ਜਿਹੜੇ ਬੰਦਿਆਂ ਨੇ ਪੈਗ ਸ਼ੈਗ ਲਾਉਣਾ ਹੁੰਦਾ ਆਪਣੇ ਯਾਰ ਬੇਲੀ ਉਹ ਵੀ ਲੱਭ ਹੀ ਲੈਂਦੇ ਵੀ ਕਿਤੋਂ ਨਾ ਕਿਤੋਂ ਕਿਵੇਂ ਨਾ ਕਿਵੇਂ ਲੱਭ ਲੈਣਗੇ। ਤੇ ਜਿਸ ਬੰਦੇ ਨੇ ਜਿੱਥੇ ਜੁੜਨਾ ਹੈ, ਜਿਹਨੂੰ ਸੁਣਨਾ ਹੈ, ਨੈਟ ਫੋਲਦਾ ਕਿਤੋਂ ਨਾ ਕਿਤੋਂ ਉਹਨੇ ਲੱਭ ਹੀ ਲੈਣਾ। ਜਿੰਨੇ ਜਿੱਥੇ ਜੁੜਨਾ ਹੈ, ਜਿੱਦਾਂ ਦਾ ਬੰਦੇ ਦਾ ਇੰਟਰਸਟ ਹੈ ਉਹਨੇ ਲੱਭ ਲੈਣਾ। ਤੁਸੀਂ ਕਹੋ ਅਸੀਂ ਇੱਥੇ ਆਏ ਆ, ਤੁਸੀਂ ਨਹੀਂ ਆਏ, ਤੁਹਾਡਾ ਇੰਟਰਸਟ ਖਿੱਚ ਕੇ ਲਿਆਇਆ, ਤੁਹਾਡਾ ਸ਼ੌਂਕ ਖਿੱਚ ਕੇ ਲਿਆਇਆ। ਕਿਸੇ ਬੰਦੇ ਦਾ ਬ੍ਰਾਂਡ ਪਾਉਣ ਦਾ ਸ਼ੌਂਕ ਹੈ, ਉਹਨੂੰ ਸ਼ੌਂਕ ਕਿਹੜਾ ਕਿਤੇ ਦੀ ਕਿਤੇ ਲੈ ਜਾਂਦਾ। ਬੰਦੇ ਦਾ ਸ਼ੌਂਕ ਹੈ, ਘੋੜੇ ਰੱਖਣ ਦਾ ਸ਼ੌਂਕ ਹੈ, ਕੁੱਤੇ ਰੱਖਣ ਦਾ ਸ਼ੌਂਕ ਹੈ, ਵੱਖਰੇ ਵੱਖਰੇ ਸ਼ੌਂਕ ਨੇ। ਬੰਦੇ ਦਾ ਸ਼ੌਂਕ ਉਹ ਤੋਂ ਸਭ ਕੁਝ ਕਰਾਉਂਦਾ ਹੈ। ਆਹ ਚੀਜ਼ਾਂ ਦਾ ਵੀ ਸ਼ੌਂਕ ਹੈ। ਤੇ ਤੁਹਾਡਾ ਤੁਹਾਨੂੰ ਇੱਥੇ ਕੋਈ ਖਿੱਚ ਕੇ ਲਿਆਉਂਦੀ ਚੀਜ਼, ਉਹ ਤੁਹਾਡਾ ਇੰਟਰਸਟ, ਇੰਟਰਸਟ ਪੈਦਾ ਹੋਣਾ। ਇੰਟਰਸਟ ਨੂੰ ਕਹਿੰਦੇ ਨੇ ਭਗਤ। ਭਗਤ ਦਾ ਅਸਲ ਅਰਥ ਇਹ ਹੈ ਕਿਸੇ ਦੇ ਫੈਨ ਹੋਣਾ। ਜਿਵੇਂ ਆਪਾਂ ਅੱਜ ਦੀ ਭਾਸ਼ਾ ਵਿੱਚ ਕਹਿੰਦੇ ਆ ਫਲਾਣਾ ਫਲਾਣੇ ਬੰਦੇ ਦਾ ਫੈਨ ਹੈ, ਤੇ ਪੰਜਾਬੀ 'ਚ ਆਪਾਂ ਕਹਿੰਦੇ ਨਾ ਫਲਾਣਾ ਤੇ ਫਲਾਣੇ ਦਾ ਬਾਹਲਾ ਭਗਤ ਹੈ।